ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਵੀਡੀਓ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਅ, ਦੋ ਨੋਟੀਫਿਕੇਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ। ਬਾਬਾ ਫਰੀਦ University of Health Sciences Faridkot ਦੇ ਹੀ ਨੋਟੀਫਿਕੇਸ਼ਨ ਹੈ ਦੋਨੋਂ। ਤਾਂ ਵਾਰੀ-ਵਾਰੀ ਦੋਨੋਂ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਨਾਲ ਅੰਤ ਤੱਕ ਜੁੜੇ ਰਹੋ। ਵੀਡੀਓ ਲਾਈਕ ਜ਼ਰੂਰ ਕਰਿਓ ਜੀ, ਸ਼ੇਅਰ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰ ਚੈਨਲ ਤੇ ਫਸਟ ਟਾਈਮ ਆਏ ਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਿਓ। ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਹਿਣਗੇ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨਸ ਦੀ ਗੱਲ ਕਰਦੇ ਹਾਂ। ਬਾਬਾ ਫਰੀਦ University of Health Sciences the website open ਕੀਤੀ ਆਪਾਂ, ਰਿਕਰੂਟਮੈਂਟ ਟੈਬ ਦੇ ਵਿੱਚ ਆਏ ਹੋਏ ਆ। ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਤੁਸੀਂ ਉੱਥੋਂ ਲੈ ਸਕਦੇ ਹੋ। ਤਾਂ ਦੇਖ ਸਕਦੇ ਹੋ, ਅਠਾਈ ਤਿੰਨ ਨੂੰ ਇਹਨਾਂ ਵੱਲੋਂ ਦੋ ਨੋਟੀਫਿਕੇਸ਼ਨ ਜਾਰੀ ਹੋਏ ਆ। ਪਹਿਲਾ ਨੋਟੀਫਿਕੇਸ਼ਨ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਇਹ ਵਾਲਾ। ਇੱਥੇ ਇਹਨਾਂ ਵੱਲੋਂ ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਆਪਾਂ ਨੋਟੀਫਿਕੇਸ਼ਨ ਤੁਹਾਡੇ ਨਾਲ ਜੋ ਇਹਨਾਂ ਵੱਲੋਂ ਜਾਰੀ ਹੋਇਆ, ਉਹ ਸਾਂਝਾ ਕਰਦੇ ਹਾਂ, ਜਿਹਦੇ 'ਚ ਇਹ ਵੱਖ-ਵੱਖ ਪੋਸਟਾਂ ਨੇ। ਅਕਾਊਂਟੈਂਟ ਦੀਆਂ ਚਾਰ ਪੋਸਟਾਂ ਜਾਰੀ ਹੋਈਆਂ, ਡਿਵੀਜ਼ਨਲ ਅਕਾਊਂਟੈਂਟ ਇੱਕ ਪੋਸਟ ਜਾਰੀ ਹੋਈ ਹੈ, ਸੀਨੀਅਰ ਅਸਿਸਟੈਂਟ ਅਕਾਊਂਟ ਇੱਕ ਪੋਸਟ ਜਾਰੀ ਹੋਈ ਹੈ। ਇਹ ਐਡਵਰਟਾਈਜ਼ਮੈਂਟ ਨੰਬਰ ਦਿੱਤਾ ਹੋਇਆ, ਸਤਾਈ ਤਿੰਨ ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਹੈ ਸਿੱਧਾ ਹੋਏਗਾ ਜੀ ਤਿੰਨ ਚਾਰ ਦੋ ਹਜ਼ਾਰ ਪੱਚੀ, ਭਾਵੇਂ ਕੱਲ੍ਹ ਹੀ ਸਵੇਰੇ ਗਿਆਰਾਂ ਵਜੇ ਇੰਟਰਵਿਊ ਰਹੂਗਾ। ਤੁਸੀਂ ਹੁਣ ਵੀ ਇਹਦਾ ਫਾਇਦਾ ਲੈ ਸਕਦੇ ਹੋ। ਵੈਨਿਊ ਹੈਗਾ ਜੀ ਇਹਦੇ ਲਈ ਕਮੇਟੀ ਰੂਮ, ਯੂਨੀਵਰਸਿਟੀ ਆਫਿਸ। ਇੱਥੇ ਇਹ ਇੰਟਰਵਿਊ ਰਹੂਗਾ। ਸਵੇਰੇ ਸਾਢੇ ਨੌ ਵਜੇ ਤੁਸੀਂ ਸ਼ਾਰਪ ਇਹਨਾਂ ਦੇ ਦਫ਼ਤਰ ਵਿਖੇ ਪਹੁੰਚ ਜਾਣਾ। ਗਿਆਰਾਂ ਵਜੇ ਇੰਟਰਵਿਊ ਰਹੂਗੀ ਜੀ। ਕੱਲ੍ਹ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਵੇਰੇ ਇਹਦੇ ਲਈ ਇੰਟਰਵਿਊ ਹੈ, ਇਹਨਾਂ ਵੱਲੋਂ ਸ਼ਡਿਊਲ ਕੀਤੀ ਗਈ ਹੈ। ਤਾਂ ਇਹ ਦੂਜਾ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝਾ ਕਰ ਲੈਂਦੇ। ਜੇ ਇਸ ਲਿੰਕ ਤੇ ਕਲਿੱਕ ਕਰਾਂਗੇ ਤਾਂ ਇੱਕ ਨਵਾਂ ਲਿੰਕ ਖੁੱਲੂਗਾ ਤੁਹਾਡੇ ਸਾਹਮਣੇ, ਉਹਦੇ ਤੇ ਤੁਸੀਂ ਸਿੱਧਾ ਅਪਲਾਈ ਕਰ ਸਕਦੇ ਹੋ। ਸਿੱਧਾ ਫਾਰਮ ਖੁੱਲ ਜਾਂਦਾ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਇਹ ਇਹਨਾਂ ਵੱਲੋਂ ਫੀਸਾਂ ਲਿਖੀਆਂ ਹੋਈਆਂ, ਨਾਲ ਹੀ ਇਹ ਡਿਟੇਲ ਦਿੱਤੀ ਹੋਈ ਹੈ। ਕਲੀਨਿਕਲ ਸਾਈਕੋਲੋਜਿਸਟ ਦੇ ਲਈ ਇਹ ਪੋਸਟ ਜਾਰੀ ਹੋਈ ਹੈ ਜੀ। ਇੱਕ ਪੋਸਟ ਜਾਰੀ ਹੋਈ ਹੈ। ਐਸਸੀ ਐਮ ਐਂਡ ਬੀ ਦੇ ਲਈ ਇਹ ਪੋਸਟ ਹੈ। ਫੀਮੇਲ ਕੈਂਡੀਡੇਟ ਦੇ ਲਈ ਇਹ ਪੋਸਟ ਜਾਰੀ ਹੋਈ ਹੈ। ਰੈਗੂਲਰ ਬੇਸਿਸ ਤੇ ਇਹ ਪੋਸਟ ਜਾਰੀ ਕੀਤੀ ਗਈ ਹੈ ਇਹਨਾਂ ਵੱਲੋਂ। ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤੇ ਹੋਏ ਆ, ਤੁਸੀਂ ਸਿੱਧੇ ਜਾ ਕੇ ਅਪਲਾਈ ਕਰ ਸਕਦੇ ਹੋ। ਕਲੀਨਿਕਲ ਸਾਈਕੋਲੋਜਿਸਟ ਇੱਕ ਪੋਸਟ ਜਾਰੀ ਹੋਈ ਹੈ ਜੀ। ਇਹ ਵੱਖ-ਵੱਖ ਯੋਗਤਾਵਾਂ ਇਹਨਾਂ ਵੱਲੋਂ ਲਿਖੀਆਂ ਗਈਆਂ ਇਸ ਪੋਸਟ ਦੇ ਲਈ ਤੇ ਇੱਕ ਟਰਮ ਐਂਡ ਕੰਡੀਸ਼ਨਸ ਵੀ ਨਾਲ ਹੀ ਲਿਖੀਆਂ ਹੋਈਆਂ। ਪਹਿਲਾਂ ਤੁਸੀਂ ਸਾਰੀਆਂ ਟਰਮ ਐਂਡ ਕੰਡੀਸ਼ਨਸ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ ਜੀ। ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਇਹ ਰੈਗੂਲਰ ਬੇਸਿਸ ਤੇ ਪੋਸਟ ਜਾਰੀ ਕੀਤੀ ਗਈ ਹੈ ਜੀ ਕਲੀਨਿਕਲ ਸਾਈਕੋਲੋਜਿਸਟ ਦੀ। ਯੋਗ ਉਮੀਦਵਾਰ ਜਿਹੜੇ ਇਸ ਪੋਸਟ ਦੇ ਸੰਬੰਧ ਵਿੱਚ ਯੋਗਤਾ ਰੱਖਦੇ ਆ, ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਲਿੰਕ ਸਾਰੇ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤੇ ਹੋਏ ਆ ਜੀ। ਅਸੀਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।